ਪੰਜਾਬ ਵਿੱਚ ਹੜ੍ਹ ਦਾ ਪਾਣੀ ਤਾਂ ਇਸ ਵਕਤ ਘਟ ਚੁੱਕਾ ਹੈ, ਪਰ ਇੱਕ ਹੜ੍ਹ ਇਸ ਵਕਤ ਵੀ ਦੇਖਣ ਨੂੰ ਮਿਲ ਰਿਹਾ ਹੈ। ਇਹ ਹੜ੍ਹ ਹੈ ਪਿਆਰ ਅਤੇ ਇਨਸਾਨੀਅਤ ਦਾ ਹੜ੍ਹ, ਆਪਸੀ ਭਾਈਚਾਰਕ ਸਾਂਝ ਦਾ ਹੜ੍ਹ। ਇਸ ਹੜ੍ਹ ਨੇ ਲੱਖਾਂ ਡੁੱਬੇ ਪਰਿਵਾਰਾਂ ਨੂੰ ਰਾਹਤ ਦੇ ਕਰ ਮੁੜ ਤੋਂ ਖੜ੍ਹੇ ਹੋਣ ਦਾ ਹੌਸਲਾ ਦਿੱਤਾ ਹੈ। ਜਿੱਥੇ ਪੰਜਾਬ ਨੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਹੈ, ਉੱਥੇ ਹੀ ਵੱਖ-ਵੱਖ ਸਟੇਟਾਂ ਤੋਂ ਵੀ ਲੋਕ ਮਦਦ ਲੈ ਕੇ ਆਏ। ਅੱਜ ਮਜੀਠਾ ਵਿਖੇ ਬਰਨਾਲਾ ਤੋਂ ਰਾਹਤ ਸਮੱਗਰੀ ਲੈ ਕੇ ਆਈ ਟੀਮ ਨੇ ਗੱਲਬਾਤ ਦੇ ਦੌਰਾਨ ਕਿਹਾ ਕਿ
ਸਤਿ ਸ਼੍ਰੀ ਅਕਾਲ ਦੋਸਤੋ, ਆਓ ਅੱਜ ਗੱਲ ਕਰਦੇ ਹਾਂ ਜ਼ਿਲ੍ਹਾ ਬਰਨਾਲਾ ਤੋਂ ਆਈ ਹੋਈ ਸਾਧ ਸੰਗਤ, ਜਿਹੜੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇੱਥੇ ਰਾਹਤ ਸਮੱਗਰੀ ਲੈ ਕੇ ਪਹੁੰਚੀ ਹੈ। ਆਓ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਤੋਂ ਸਾਰੀ ਸੰਗਤ ਸਾਡੇ ਨਾਲ ਖੜੀ ਆ। ਅਸੀਂ ਆ ਦਾਣਾ, ਚਾਰ, ਫੀਡ ਲੈ ਕੇ ਇੱਥੇ ਪਹੁੰਚੇ ਹਾਂ ਹੜ੍ਹ ਪੀੜਤਾਂ ਦੀ ਸੇਵਾ ਲਈ। ਸਾਡੇ ਐਨ ਆਰ ਆਈ ਵੀਰ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਇਕੱਠਾ ਕਰਿਆ ਸਾਰਾ, ਜੋ ਅੱਜ ਅਸੀਂ ਇਹਦੇ ਬਾ- ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਵੰਡਣਾ। ਸੋ ਪਰਮਾਤਮਾ ਚੜ੍ਹਦੀ ਕਲਾ ਹੀ ਬਖਸ਼ੇ, ਇਹੋ ਜਿਹਾ ਮਨ ਮਾੜੀ ਆਫਤ ਨਾ ਹੀ ਆਵੇ।
ਕਿੱਥੋਂ ਆਏ ਹੋ ਭਾਈ?
ਪਿੰਡ ਬੀਲੇ ਤੋਂ ਜੀ, ਜ਼ਿਲ੍ਹਾ ਬਰਨਾਲਾ।
ਅ, ਕੋਈ ਸੁਸਾਇਟੀ ਵੱਲੋਂ ਆ ਜਾਂ ਸ- ਅ, ਪਿੰਡ ਦੇ ਲੋ- ਨਗਰ ਨਿਵਾਸੀਆਂ ਵੱਲੋਂ?
ਇਹ ਸਮੂਹ ਨਗਰ ਨਿਵਾਸੀ ਤੇ ਐਨ ਆਰ ਆਈ ਭਰਾਵਾਂ ਵੱਲੋਂ ਆ ਜੀ।
ਇੱਥੇ ਆਵਾਂ ਕਿ ਜਾਂ
ਹਾਂਜੀ ਬਾਬਾ ਜੀ।
ਇੱਥੇ ਬੋਲਦੇ।
ਹਾਂਜੀ, ਅੱਜ ਹੜ੍ਹ ਪੀੜਤਾਂ ਲਈ ਸਮੱਗਰੀ ਭੇਜੀ ਜਾ ਰਹੀ ਹੈ, ਕਿਹੜੇ ਕਿਹੜੇ ਪਿੰਡਾਂ ਵਿੱਚ ਇਹ ਸਮੱਗਰੀ ਜਾ ਰਹੀ ਹੈ ਜੀ?
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਇਹ ਜੀ ਧਰਮਕੋਟ ਪਿੰਡ, ਸ਼ਿਕਾਰ ਮਾਛੀਆਂ, ਘੋਨੇਵਾਲ ਜੀ, ਅ, ਸਿੰਘਪੁਰਾ, ਇਸ ਇਲਾਕੇ ਵਿੱਚ ਸਾਰੇ ਜਿੰਨੇ ਜਿੰਨੇ ਵੀ ਭੈਣ ਭਰਾ ਜ਼ਿਮੀਂਦਾਰ ਭਰਾਵਾਂ ਦੇ ਘਰਾਂ 'ਚ ਡੇਰਿਆਂ ਤੱਕ ਪਹੁੰਚਾਈ ਜਾਏਗੀ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਿਹੜਾ ਚੈਨਲ ਵੀਰ ਜੀ ਆਪਣਾ?
ਠੀਕ ਹੈ ਜੀ।